ਤੇ ਗੱਲ ਕਰ ਲਈਏ ਅੱਜ ਐਨ ਆਰ ਆਈ ਬੀਬੀ ਜੋਗਿੰਦਰ ਕੌਰ ਸੰਧੂ ਜੋ ਆਪਣੀ ਹੱਡ ਬੀਤੀ ਦੱਸਣ ਲੱਗੀ ਹੈ। ਇੱਕੀ ਸਾਲ ਤੋਂ ਦੇਖੋ ਲੜਾਈ ਲੜ ਰਹੇ ਹਨ, ਪਚੱਤਰ ਸਾਲਾਂ ਉਮਰ 'ਚ, ਪਚੱਤਰ ਸਾਲਾਂ ਉਮਰ 'ਚ ਬੀਬੀ ਇੱਕੀ ਸਾਲ ਤੋਂ ਲੜਾਈ ਲੜ ਰਹੇ ਨੇ। ਐਸ ਐਚ ਓ ਇਹ ਰਕੇਸ਼ ਕੁਮਾਰ ਐਸ ਐਚ ਓ ਹੈ। ਦੋ ਹਜ਼ਾਰ ਪੰਜ 'ਚ ਜਦੋਂ ਬੀਬੀ ਨੂੰ ਫੜਦਾ ਹੈ, ਗ੍ਰਿਫਤਾਰ ਕਰਦਾ, ਇਹਦੀਆਂ ਮੁੰਦੀਆਂ ਉਤਾਰ ਲੈਂਦਾ, ਇਹਦੇ ਜਿਹੜੇ ਹੈਗੇ ਮੋਬਾਈਲ ਖੋਹ ਲੈਂਦਾ, ਗੱਡੀ ਖੋਹ ਲੈਂਦਾ, ਗਹਿਣੇ ਖੋਹ ਲੈਂਦਾ।
ਸਰ, ਮੇਰਾ ਨਾਮ ਜੋਗਿੰਦਰ ਕੌਰ ਸੰਧੂ ਹੈ ਔਰ ਮੈਂ ਇੱਕੀ ਸਾਲ ਤੋਂ ਇਸ ਲੈਂਡ ਮਾਫੀਆ ਦੇ ਖਿਲਾਫ ਲੜ ਰਹੀ ਹਾਂ। ਹੁਣ ਇਨ ਦਾ ਐਂਡ ਇਹ ਕਹਿੰਦੇ ਵੀ ਇੱਦਾਂ ਕਰੋ, ਇਹਨੂੰ ਕਿਸੇ ਅਨਨੋਨ ਜਗ੍ਹਾ ਲਿਜਾ ਕੇ ਇਹਦੇ ਕੋਲੋਂ ਇਹਨਾਂ ਕੇਸਿਸ ਦਾ ਮਾਫੀਨਾਮਾ ਲਿਖਾ ਕੇ ਇਹਦਾ ਮਰਡਰ ਕਰ ਦਿਓ। ਨੇ ਅਠਾਈ ਜੂਨ ਨੂੰ ਇਹਨਾਂ ਨੇ ਆਹ ਜਿਹੜਾ ਐਸ ਐਚ ਓ ਆ, ਇਹਨੇ ਮੇਰਾ ਗੋਲਡ, ਕੈਸ਼, ਮੋਬਾਈਲ ਸਭ ਕੁਝ ਖੋਹਿਆ।
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik T V channel ਤੇ ਤੁਹਾਡਾ ਸਵਾਗਤ ਹੈ। ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਖਬਰ ਆ ਰਹੀ ਹੈ, ਇੱਕੀ ਸਾਲਾਂ ਤੋਂ ਬੀਬੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਕਿਉਂਕਿ ਬੀਬੀ ਐਨ ਆਰ ਆਈ ਹੈ ਔਰ ਲੈਂਡ ਮਾਫੀਆ ਨੇ ਇਹਨਾਂ ਦੀ ਪ੍ਰਾਪਰਟੀ 'ਤੇ ਕਬਜ਼ਾ ਕਰ ਲਿਆ ਹੈ। ਸੋ ਇਹਨਾਂ ਨੂੰ ਪੂਰੀ ਆਸ ਹੈ ਕਿ ਸਾਨੂੰ ਜੋ ਅਦਾਲਤ ਆ ਉਹ ਪੂਰਾ ਨਿਆਂ ਦੇਗੀ। ਸੋ ਪੂਰੀ ਡਿਟੇਲ ਦੇ ਵਿੱਚ ਬੀਬੀ ਜੋਗਿੰਦਰ ਕੌਰ ਸੰਧੂ ਜੋ ਉਸ ਦੇ ਨਾਲ ਵਾਪਰਿਆ ਉਹ ਦੱਸਣਗੇ। ਉਸ ਦੇ ਨਾਲ ਹੀ ਮਹਾਂਪੰਚਾਇਤ ਦੇ ਜੋ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਕੁੰਬੜਾ, ਉਹ ਵੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨਗੇ। ਸੋ ਤੁਸੀਂ ਬਣੇ ਰਹਿਣਾ Shivalik T V channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਰ, ਮੇਰਾ ਨਾਮ ਜੋਗਿੰਦਰ ਕੌਰ ਸੰਧੂ ਹੈ ਔਰ ਮੈਂ ਇੱਕੀ ਸਾਲ ਤੋਂ ਇਸ ਲੈਂਡ ਮਾਫੀਆ ਦੇ ਖਿਲਾਫ ਲੜ ਰਹੀ ਹਾਂ। ਮੈਂ ਉੱਨੀ ਸੌ ਬਹੱਤਰ ਤੋਂ ਪਰਦੇਸ 'ਚ ਰਹਿੰਦੀ ਹਾਂ। ਹੁਣ ਅਸੀਂ ਫਰਾਂਸ ਰਹਿੰਦੇ ਹਾਂ, ਲੇਕਿਨ ਮੇਰੀਆਂ ਕੋਠੀਆਂ ਤੇ ਜਦੋਂ ਕਬਜ਼ਾ ਹੋਇਆ, ਮੈਨੂੰ ਬਹੁਤ ਤਕਲੀਫ ਹੋਈ। ਇਹਨਾਂ ਨੇ ਮੇਰੇ ਤੇ ਫਰਜ਼ੀ ਪਰਚੇ ਦਰਜ ਕੀਤੇ, ਜਿਹੜੇ ਕਿ ਕੋਈ ਡੀਐਸਪੀ ਮੋਹਨ ਲਾਲ ਹੈ, ਜਿਹਦੇ ਹੁਣ ਵਾਰੰਟ ਇਸ਼ੂ ਹੋਏ ਵਾ। ਇਸ ਬੰਦੇ ਨੇ ਇੰਨਾ ਮਤਲਬ ਗਲਤ ਕੀਤਾ ਕਿ ਮੇਰਾ ਕੈਰੀਅਰ ਹੀ ਤਬਾਹ ਕਰ ਦਿੱਤਾ। ਹੁਣ ਇਹਨਾਂ ਦੇ ਉੱਤੇ ਉਸ ਚੀਜ਼ ਦੇ ਇਹ ਡੈਫਾਮੇਸ਼ਨ ਕੇਸਿਸ ਪੈ ਗਏ ਉਹ ਕੋਰਟ ਦੇ ਵਿੱਚ। ਹੁਣ ਇਨ ਦਾ ਐਂਡ ਇਹ ਕਹਿੰਦੇ ਵੀ ਇੱਦਾਂ ਕਰੋ, ਇਹਨੂੰ ਕਿਸੇ ਅਨਨੋਨ ਜਗ੍ਹਾ ਲਿਜਾ ਕੇ ਇਹਦੇ ਕੋਲੋਂ ਇਹਨਾਂ ਕੇਸਿਸ ਦਾ ਮਾਫੀਨਾਮਾ ਲਿਖਾ ਕੇ ਇਹਦਾ ਮਰਡਰ ਕਰ ਦਿਓ। ਇਹਦੇ ਕੋਲ ਸੁਸਾਈਡ ਨੋਟ ਬਣਾ ਲਓ ਔਰ ਇਹਦਾ ਮਰਡਰ ਕਰ ਦਿਓ। ਸਰ, ਇਹ ਇਨਹਿਊਮਨ ਸਿਕਸ ਟਾਈਮ ਇਹਨਾਂ ਨੇ ਕੀਤਾ, ਜੋ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਅਠਾਈ ਤਰੀਕ ਨੂੰ ਇਹਨਾਂ ਨੇ, ਅਠਾਈ ਜੂਨ ਨੂੰ ਇਹਨਾਂ ਨੇ ਆਹ ਜਿਹੜਾ ਐਸ ਐਚ ਓ ਆ, ਇਹਨੇ ਮੇਰਾ ਗੋਲਡ, ਕੈਸ਼, ਮੋਬਾਈਲ ਸਭ ਕੁਝ ਖੋਹਿਆ, ਇਹਦੇ ਤੇ ਪਰਚਾ ਵੀ ਦਰਜ ਹੋਇਆ, ਬਟ ਇਹਨੂੰ ਕੁਝ ਨਹੀਂ ਹੋਇਆ। ਮੁੜ ਮੁੜ ਕੇ ਸਾਡੇ ਵੱਲ ਨੂੰ ਹੀ ਆਉਂਦਾ ਰਿਹਾ ਕ੍ਰਾਈਮ। ਹੁਣ ਅਸੀਂ ਮੈਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਲੀਨ ਚਿੱਟ ਮਿਲ ਗਈ ਕੋਰਟ ਵੱਲੋਂ ਵੀ ਔਰ ਪੁਲਿਸ ਵੱਲੋਂ ਵੀ, ਲੇਕਿਨ ਇਹ ਮੇਰਾ ਸਮਾਨ ਨਹੀਂ ਦਿੰਦੇ। ਜਿਹੜਾ ਇਹਨਾਂ ਨੇ ਮੇਰੀ ਇੱਕ ਫਾਈਲ ਆ ਜਿਹਦੇ ਵਿੱਚ ਮੇਰੇ ਪ੍ਰਾਪਰਟੀ ਦੇ ਡਾਕੂਮੈਂਟਸ ਆ, ਕੁਝ ਹੋਰ ਬਹੁਤ ਜ਼ਰੂਰੀ ਡਾਕੂਮੈਂਟ ਆ। ਸਰ, ਜਿੰਨੇ ਜਿੰਨਾ ਵੀ ਸਮਾਨ ਹੈਗਾ, ਇਹ ਜਿਹੜਾ ਰਜੇਸ਼ ਕੁਮਾਰ ਐਸ ਐਚ ਓ ਹੈ, ਇਹਨੇ ਜਿਹੜਾ ਕ੍ਰਾਈਮ ਕੀਤਾ ਦੋ ਹਜ਼ਾਰ ਤੇਈ ਦੇ ਵਿੱਚ, ਇਹਦਾ ਜਿਹੜਾ ਸਬੂਤ ਹੈਗਾ ਸਾਨੂੰ ਇੱਥੋਂ ਹੈੱਡਕੁਆਟਰ ਤੋਂ ਆਰ ਟੀ ਆਈ 'ਚ ਮਿਲਿਆ। ਲੇਕਿਨ ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹਿ ਰਹੀ ਹਾਂ ਕਿ ਮੇਰਾ ਸਮਾਨ ਦਿਓ, ਮੈਂ ਜਾਵਾਂ। ਮੇਰਾ ਮਰਡਰ ਕਰਨ ਦੀ ਕੀ ਲੋੜ ਆ? ਤੁਸੀਂ ਕ੍ਰਾਈਮ ਕੀਤਾ, ਮੈਂ ਕੋਰਟ ਰਾਹੀਂ, ਪੁਲਿਸ ਰਾਹੀਂ, ਜਿਹੜੇ ਹਾਈ ਆਫੀਸ਼ੀਅਲ ਸੀਗੇ ਉਹਨਾਂ ਨੇ ਮੈਨੂੰ ਇਨਸਾਫ ਦਿੱਤਾ, ਉਹਨਾਂ ਨੇ ਮੈਨੂੰ ਕਲੀਨ ਚਿੱਟ ਦਿੱਤੀ। Who are you people ਕਿ ਮੇਰਾ ਮਰਡਰ ਕਰੋ, ਮੇਰੇ ਤੋਂ ਮਾਫੀ? ਮੈਂ ਤਾਂ ਤੁਹਾਡੇ ਕੋਲ ਮਾਫੀ ਨਹੀਂ ਮੰਗਣ ਗਈ, ਤੁਸੀਂ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ। ਤੁਹਾਡੇ ਡੀਐਸਪੀ ਦੇ ਹੁਣ ਨਾਨ ਬੇਲੇਬਲ ਵਾਰੰਟਸ ਨਿਕਲੇ ਹੋਆ, ਤੁਸੀਂ ਉਹਦਾ ਕਿਉਂ ਨਹੀਂ ਰਿਕਾਰਡ ਪੇਸ਼ ਕਰਦੇ? ਲਾਫੁਲ ਹੈ। ਸੋ ਸਰ, ਇਹ ਕੋਈ ਪੁਲਿਸ ਲਾਅ ਨਹੀਂ ਹੈਗਾ, ਇਹ ਤਾਂ ਗੁੰਡਾਗਰਦੀ ਆ ਕਿ ਜਿਹੜਾ ਬੰਦਾ ਜਿੱਤ ਜਾਂਦਾ ਜਾਂ ਜਿਹੜਾ ਬੰਦਾ ਕਲੀਨ ਚਿੱਟ ਲੈ ਲੈਂਦਾ, ਉਹਦਾ ਮਰਡਰ ਕਰ ਦੋ। ਇਹ ਇਹ ਫੇਅਰ ਨਹੀਂ ਹੈਗਾ। ਨਾ ਹੀ ਮੈਂ ਕਿਸੇ ਮੈਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿ ਰਹੀ ਹਾਂ। ਜਾਂ ਮੇਰਾ ਅਗਰ ਕੋਈ ਕਸੂਰ ਆ, ਮੈਨੂੰ ਦੱਸ ਦੇਣ ਕਿ ਭਾਈ ਤੇਰਾ ਆਹ ਕਸੂਰ ਆ, ਇਸ ਵਾਸਤੇ ਅਸੀਂ ਤੇਰਾ ਮਰਡਰ ਕਰਨਾ। ਅਠਾਈ ਤਰੀਕ ਨੂੰ ਇਹਨਾਂ ਨੇ ਮੇਰੇ ਘਰ ਦੀ ਬਰਬਾਦੀ ਸ਼ੁਰੂ ਕੀਤੀ ਸੀ, ਅਠਾਈ ਜੂਨ ਦੋ ਹਜ਼ਾਰ ਪੰਜ ਨੂੰ। ਅੱਜ ਅਠਾਈ ਆ, ਕੱਲ੍ਹ ਉਨੱਤੀ ਆ, ਤੀਹ ਆ। ਇਹਨਾਂ ਨੇ ਸਰ ਮੇਰੀ ਗੱਡੀ ਦੇ ਉੱਤੇ ਕੈਰੋਸਿਨ ਦੀ ਕੈਨੀ ਪਾ ਕੇ ਮੇਰੀ ਗੱਡੀ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਪੱਚੀ ਤੀਹ ਬੰਦੇ ਗੁੰਡੇ ਰਲੇ ਹੋਏ ਸੀ ਔਰ ਇਹ ਜਿਹੜਾ ਰਜੇਸ਼ ਕੁਮਾਰ ਐਸਐਚਓ ਹੈ, ਇਹ ਖੰਨੇ ਤੋਂ ਲੁਧਿਆਣੇ ਪਹੁੰਚਾ ਹੋਇਆ ਸੀਗਾ। ਲੇਕਿਨ ਡੀਆਈਜੀ ਸਾਹਿਬ ਨੇ ਆ ਕੇ ਮੈਨੂੰ ਬਚਾਇਆ, ਪਰ ਬਚਾਇਆ ਸਰ, ਬੰਦੇ ਕਦੇ ਨਹੀਂ ਫੜੇ? ਬੰਦੇ ਤਾਂ ਉਸੇ ਵੇਲੇ ਫੜਨੇ ਚਾਹੀਦੇ। ਸੋ ਪੁਲਿਸ ਇਹਨਾਂ ਨੂੰ ਕਿਉਂ ਪ੍ਰੋਟੈਕਟ ਕਰਦੀ ਹੈ, ਸਾਨੂੰ ਨਹੀਂ ਸਮਝ ਆਉਂਦੀ। ਵੈਸੇ ਅਸੀਂ ਜਦੋਂ ਇਹ ਲੜਾਈ ਸ਼ੁਰੂ ਹੋਈ ਆ, ਸੱਠ ਸੱਤਰ ਬੰਦੇ ਇਕੱਠੇ ਹੋਏ ਹੋਏ ਸੀ, ਬਟ ਕਿਸੇ ਨੂੰ ਮਾਰ ਦਿੱਤਾ, ਕੋਈ ਭੱਜ ਗਿਆ, ਕਿਸੇ ਦਾ ਘਰ ਖੋਹ ਲਿਆ, ਕਿਸੇ ਨੂੰ ਉਜਾੜ ਦਿੱਤਾ। ਸੋ ਸਾਰੇ ਚੁੱਪ ਕਰਕੇ ਬੈਠ ਗਏ। ਮੈਂ ਆਪਣੇ ਘਰ ਨੂੰ ਜਾਣਾ ਆ। ਹੁਣ ਅਗਰ ਇਹਨਾਂ ਨੇ ਮੈਨੂੰ, ਮੇਰਾ ਤਾਂ ਹੁਣ ਇਨਸਾਫ ਵਾਲੀ ਗੱਲ ਹੀ ਕੋਈ ਨਹੀਂ, ਮੈਨੂੰ ਇਨਸਾਫ ਤਾਂ ਕੋਰਟ ਨੇ ਦਿੱਤਾ, ਠੀਕ ਹੈ ਨਾ? ਮੇਰਾ ਸਮਾਨ ਦੇਣ, ਮੈਂ ਆਪਣੇ ਘਰ ਨੂੰ ਜਾਣਾ। ਸਾਡੇ ਐਨ ਆਰ ਆਈ ਮੰਤਰੀ ਧਾਲੀਵਾਲ ਸਾਹਿਬ ਨੇ ਦੋ ਵਾਰੀ ਆਰਡਰ ਦਿੱਤਾ ਕਿ ਭਾਈ ਇਹਦਾ ਸਮਾਨ ਦਿਓ, ਇਹ ਆਪਣੇ ਘਰ ਨੂੰ ਜਾਵੇ। ਹੁਣ ਇਹਨਾਂ ਦਾ ਵਾਪਸ ਕਰਨ ਨੂੰ ਮਨ ਨਹੀਂ ਕਰਦਾ, ਜੋ ਕਿ ਪ੍ਰੂਵ ਹੋ ਚੁੱਕਾ। ਮੇਰੀ ਫਾਈਲ ਜਿਹਦੇ ਚ ਮੇਰੇ ਡਾਕੂਮੈਂਟਸ ਹੈਗੇ ਆ, ਉਹ ਰੱਖਣ ਦਾ ਇਹਨਾਂ ਨੂੰ ਕੀ ਹੱਕ ਹੈਗਾ? ਉਹ ਡਾਕੂਮੈਂਟਸ ਮੇਰੇ ਆ, ਇਹਨਾਂ ਨੂੰ ਕੋਈ ਹੱਕ ਨਹੀਂ। ਮਰਡਰ ਕਿਉਂ ਕਰਨਾ ਸਰ? ਅਗਰ ਮਰਡਰ ਕਰਨਾ ਤਾਂ ਮੈਂ ਅੱਜ ਅਠਾਈ ਆ, ਕੱਲ ਉਨੱਤੀ ਆ, ਪਰਸੋਂ ਤੀਹ ਆ। ਤੀਹ ਨੂੰ ਇਹਨਾਂ ਨੇ ਮੈਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਸੀ, ਮਾਲਿਕ ਮਕਾਨ ਨੂੰ ਟ੍ਰੈਸਪਾਸਰ ਬਣਾ ਕੇ। ਇਹਨਾਂ ਨੂੰ ਕੋਈ ਕਾਨੂੰਨ ਦਾ ਡਰ ਨਹੀਂ ਆ ਇਹਨਾਂ ਨੂੰ। ਤਾਂ ਫਿਰ ਤੀਹ ਨੂੰ ਤਾਂ ਸਰ, ਤੀਹ ਤੱਕ ਮੈਂ ਇਹਨਾਂ ਨੂੰ ਟਾਈਮ ਦਿੰਨੀ ਆ।
ਨਹੀਂ ਤਾਂ ਅਦਰਵਾਈਜ਼ ਤਾਂ ਫਿਰ ਮੈਂ ਇਹਨਾਂ ਦੇ ਡੀਜੀਪੀ ਦਫ਼ਤਰ ਦੇ ਸਾਹਮਣੇ ਆਉਂਗੀ ਕਿ ਭਾਈ ਜੇ ਤੂੰ ਮੇਰਾ ਮਰਡਰ ਕਰਾਉਣਾ, ਪਬਲਿਕ ਦੇ ਸਾਹਮਣੇ ਮੇਰਾ ਮੀਡੀਆ ਵੀ ਆਊਗਾ, ਕਿਉਂਕਿ ਮੈਨੂੰ ਬਚਾਉਣ ਵਾਲਾ ਸਰ ਸ਼ੁਰੂ ਤੋਂ ਹੀ ਮੀਡੀਆ ਆ। ਔਰ ਮੀਡੀਆ ਨੂੰ ਮੈਂ ਹਾਰਟਲੀ thanks ਕਹਿੰਦੀ ਹਾਂ। ਬੇਸ਼ੱਕ ਮੈਂ ਇਹਨਾਂ ਨੂੰ ਤਕਲੀਫ ਹੁੰਦੀ ਹੈ ਜਿਸ ਤੇ ਮੈਂ ਪ੍ਰੈਸ ਕਾਨਫਰੰਸ ਕਰਦੀ ਹਾਂ, ਬਟ ਮੀਡੀਆ ਜਿਹੜੀ ਉਹ third eye of the law ਹੁੰਦੀ ਆ। ਅਗਰ ਮੈਂ ਝੂਠ ਬੋਲਦੀ ਹਾਂ, ਮੈਨੂੰ ਪੁੱਛ ਲਓ। ਮੇਰੇ ਕੋਲ ਜਿੰਨੇ ਡਾਕੂਮੈਂਟਸ ਆ, ਸਾਰੇ ਆਫੀਸ਼ੀਅਲ ਹੈਗੇ ਆ। ਇਹਨਾਂ ਕੋਲ ਜਿੰਨੇ ਵੀ ਡਾਕੂਮੈਂਟਸ ਆ, ਇਲੀਗਲ ਹੈਗੇ ਆ। ਆਹ ਬੰਦਾ ਫੜ ਹੋ ਗਿਆ, ਡੀਐਸਪੀ ਐਸਐਚਓ ਫੜ ਹੋ ਗਿਆ, ਉੱਤੇ ਪਰਚਾ ਦਰਜ, ਉਹਦੇ ਥਾਣੇ 'ਚ ਜੀ ਉਹਦੇ ਤੇ ਪਰਚਾ ਦਰਜ ਹੋਇਆ। ਕਹਿਣ ਇਹ ਪੈਸੇ ਦੇ ਦਿਓ, ਇੱਥੇ ਪਰਚਾ ਨਾ ਦਰਜ ਕਰੋ। ਸਰ, ਕਾਨੂੰਨ ਕੀ ਕਹਿੰਦਾ? ਅਸੀਂ ਤਾਂ ਕਾਨੂੰਨ ਨਾਲ ਚੱਲਦੇ ਹਾਂ। ਮੈਂ ਪੋਲੀਟੀਕਲ ਸਾਇੰਸ ਦੀ ਐਮਏ ਕੀਤੀ, ਮੈਂ ਇੰਗਲਿਸ਼ ਦੀ ਐਮਏ ਕੀਤੀ, ਮੈਂ ਫੋਰਨ ਸਰਵਿਸ ਯੂਨੀਵਰਸਿਟੀ ਮਨੀਲਾ ਤੋਂ ਕੀਤੀ ਹੋ। ਮੈਂ ਅਨਪੜ੍ਹ ਤਾਂ ਸੀ ਨਹੀਂ ਜਿਹਨੂੰ ਫੜ ਕੇ ਇਹਨਾਂ ਨੇ ਜੇਲ੍ਹ 'ਚ ਬੰਦ ਕਰ ਦਿੱਤਾ। ਮੇਰੇ ਹਸਬੰਡ ਦਾ ਹਾਰਟ ਹਾਰਟ ਫੇਲ ਹੋ ਗਿਆ ਮੇਰੇ ਇਸ ਚੱਕਰ ਦੇ ਵਿੱਚ, ਜਦ ਇਹ ਬਾਰ-ਬਾਰ ਮੈਨੂੰ ਟੀਜ਼ ਕਰਦੇ ਸੀਗੇ। ਇਹ ਮੇਰੇ ਹਸਬੰਡ ਦੇ ਕਾਤਲ ਹੈ। ਔਰ ਮੇਰੇ ਬੱਚੇ ਨੂੰ, ਮੇਰਾ ਬੱਚਾ ਇੰਡੀਆ ਆਇਆ, he is a police officer sir. ਕਿਸੇ ਮਾਂ ਦੇ ਸਾਹਮਣੇ ਇਹ ਰਜੇਸ਼ ਕੁਮਾਰ ਐਸਐਚਓ ਜਿਹੜਾ ਕਹਿੰਦਾ ਜੇ ਬੇਟੇ ਨੂੰ ਕਿਸੇ ਕੇਸ 'ਚ ਫਸਾਓ, ਫਿਰ ਆਪਾਂ ਨੂੰ ਮੋਟੀ ਰਕਮ ਮਿਲੂਗੀ। ਇਸ ਮੋਟੀਆਂ ਰਕਮਾਂ ਖਾਣ ਨੂੰ ਬੈਠੇ ਹੋ, ਪਤਾ ਨਹੀਂ ਉਹਦਾ ਕੀ ਕਰਦੇ। ਲੇਕਿਨ ਜਿੱਦਾਂ ਉਹਨੂੰ ਮੈਂ ਬਚਾਇਆ, ਉਹ ਰੱਬ ਜਾਣਦਾ ਜਾਂ ਮੈਂ ਜਾਣਦੀ। ਕੋਈ ਇਨਕੁਆਰੀਆਂ ਇਨਕੁਆਰੀਆਂ ਨਹੀਂ ਕਰਦੇ, ਸਿਰਫ ਅੰਦਰ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਆ, ਸਾਹਮਣੇ ਆ ਜਾਓ, ਇਨਕੁਆਰੀ ਹੁੰਦੀ ਆ, ਮੈਨੂੰ ਦੱਸੋ ਮੇਰਾ ਕੀ ਕਸੂਰ, ਮੈਂ ਦੱਸੂ ਤੁਹਾਡੇ ਤੁਹਾਡਾ ਕੀ ਕਸੂਰ ਆ। ਲੇਕਿਨ ਸਾਹਮਣੇ ਨਹੀਂ ਆਉਂਦੇ, ਅੰਦਰ ਵੜ ਕੇ ਚੋਰੀ ਇਨਕੁਆਰੀਆਂ ਕਰਦੇ ਆ। ਉਹ ਮੇਰੇ ਲਈ ਨਹੀਂ। ਔਰ ਮੈਂ ਇੱਕੀ ਸਾਲ ਤੋਂ ਇਸ ਲੈਂਡ ਮਾਫੀਆ ਦੇ ਖਿਲਾਫ ਹੋ, ਕਿਉਂਕਿ ਮੇਰਾ ਘਰ, ਮੇਰੀ ਪ੍ਰਾਪਰਟੀ, ਮੇਰੇ ਬੱਚੇ, ਅਸੀਂ ਸਾਰੇ ਇਫੈਕਟ ਹੋ ਗਏ ਇਹਨਾਂ ਤੋਂ, ਇਹਨਾਂ ਦੇ ਝੂਠ ਤੋਂ, ਕਿ ਇਹਨਾਂ ਨੇ ਖੁਦ ਹੀ ਮੇਰੇ ਬਿਆਨ ਬਣਾ ਕੇ ਖੁਦ ਹੀ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਤੋਂ ਬਾਅਦ ਕੇਸ ਜਿੱਤੇ, ਇਹਨਾਂ ਤੇ ਗਿਆਰਾਂ ਕਰੋੜ ਦੀ ਡੈਫਾਮੇਸ਼ਨ ਪਾਈ। ਉਹ ਮੇਰਾ ਲੌਫੁਲੀ ਮੇਰਾ ਰਾਈਟ ਸੀਗਾ। ਮੈਂ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ ਦੋਸ਼ੀ ਇਹ ਆ, ਮੈਂ ਨਹੀਂ। ਕੋਰਟ ਦੇ ਵਿੱਚ ਕੇਸ ਚੱਲਦਾ ਜੀ, ਜੱਜ ਸਾਹਿਬ ਨੂੰ ਇਹਨਾਂ ਨੇ ਧਮਕੀ ਦਿੱਤੀ ਕਿ ਇਹਨਾਂ ਨੇ ਸ਼ਹਿਰ 'ਚ ਗੁੰਡੇ ਪਾਲੇ ਹੋਏ ਆ, ਅਗਰ ਜੱਜ ਸਾਹਿਬ ਨੇ ਮੈਨੂੰ ਬਰੀ ਕੀਤਾ ਤਾਂ ਉਹ ਜੱਜ ਸਾਹਿਬ ਦਾ ਨੁਕਸਾਨ ਕਰਨਗੇ। ਇਸ ਤੋਂ ਜ਼ਿਆਦਾ ਹੋਰ ਬੜਾ ਸਬੂਤ ਕੀ ਹੋ ਸਕਦਾ? ਉਹ ਜੱਜ ਹੈ। ਸੈਕਿੰਡ ਥਿੰਗ ਜੀ, ਇਹਨਾਂ ਦਾ ਇਹ ਦਰਦ ਕੱਟਦੇ ਕੱਟਦੇ ਮੈਨੂੰ ਦੋ ਵਾਰੀ ਬ੍ਰੇਨ ਹੈਮਰੇਜ ਆਇਆ ਔਰ ਇੱਕ ਵਾਰੀ ਹਾਰਟ ਅਟੈਕ ਆਇਆ। ਬਿਮਾਰ ਹੋਣ ਦੇ ਬਾਵਜੂਦ ਮੈਂ ਸਰ ਇਹ ਲੜਾਈ ਲੜਦੀ ਗਈ। ਹੁਣ ਇਹਨਾਂ ਤੇ ਕੰਪਲੀਟ ਜਿਹੜਾ ਕੋਰਟ ਹੈਗਾ ਉਹ ਐਕਸ਼ਨ ਲਊਗਾ, ਲੇਕਿਨ ਇਹਨਾਂ ਨੇ ਛੇਵੀਂ ਵਾਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਘਰੋਂ ਚੱਕ ਕੇ ਲੈ ਜਾਓ, ਇਹਦੇ ਕੋਲੋਂ ਆ ਜਿਹੜੇ ਮੈਂ ਇਹਨਾਂ ਤੇ ਕੇਸ ਪਾਏ ਹੋਆ, ਇਹਦਾ ਮਾਫੀਨਾਮਾ ਲਿਖਾ ਕੇ ਇਹਦੇ ਕੋਲੋਂ ਸੁਸਾਈਡ ਨੋਟ ਬਣਾ ਕੇ ਇਹਦਾ ਮਰਡਰ ਕਰ ਦਿਓ। ਕਿਉਂ ਸਰ? ਵਾਈ?
I'm a human being. ਮੈਂ ਆਪਣੇ ਹੱਕ ਲਈ ਲੜੀ। ਮੈਂ ਆਪਣੀ ਕੋਠੀ ਕੋਰਟ ਤੋਂ ਰਿਲੀਜ਼ ਕਰਾਈ, ਦੂਜੀ ਕੋਠੀ ਇਹ ਐਸਐਚਓ ਨੇ ਵੇਚ ਦਿੱਤੀ। ਨੈਵਰ ਮਾਈਂਡ, ਉਹ ਪ੍ਰਾਪਰਟੀ ਹੈ, ਬਟ ਮੈਂ ਤਾਂ ਕਿਸੇ ਪ੍ਰਾਪਰਟੀ ਨਹੀਂ, ਮੈਨੂੰ ਤਾਂ ਵਾਹਿਗੁਰੂ ਨੇ ਜ਼ਿੰਦਗੀ ਦਿੱਤੀ ਹੁਆ। ਇਹ ਕੌਣ ਹੁੰਦੇ ਆ ਮੇਰਾ ਮਰਡਰ ਕਰਨ ਵਾਲੇ? ਅਠਾਈ ਤਰੀਕ ਨੂੰ ਇਸ ਐਸਐਚਓ ਰਜੇਸ਼ ਕੁਮਾਰ ਨੇ ਮੇਰੀ ਜ਼ਿੰਦਗੀ ਦੀ ਤਬਾਹੀ ਲਿਖੀ ਸੀ, ਅਠਾਈ ਜੂਨ ਦੋ ਹਜ਼ਾਰ ਪੰਜ ਨੂੰ। ਅੱਜ ਅਠਾਈ ਹੈ, ਕੱਲ੍ਹ ਨੂੰ ਉਨੱਤੀ ਹੈ, ਤੀਹ ਹੈ। ਤੀਹ ਨੂੰ ਇਹਨੇ ਮੈਨੂੰ ਮੇਰੇ ਘਰ ਦੀ ਟ੍ਰੈਸਪਾਸਰ ਬਣਾ ਕੇ ਜੇਲ੍ਹ 'ਚ ਬੰਦ ਕਰਤਾ ਸੀ। ਹੁਣ ਤੀਹ ਮੈਂ ਇਹਨਾਂ ਨੂੰ ਦੇਤੀ, ਤੀਹ ਵੀ ਦੇਤੀ, ਅਠਾਈ ਵੀ ਦੇਤੀ। ਹੁਣ ਤਾਂ ਮੈਂ ਡੀਜੀਪੀ ਸਾਹਿਬ ਨੂੰ ਹੀ ਆ ਕੇ ਪੁੱਛੂੰਗੀ ਵੀ ਅਨਨੋਨ ਮਰਡਰ ਨਹੀਂ ਮੇਰਾ ਕਰਨਾ, ਮਰਡਰ ਕਰਨਾ ਤਾਂ ਤੇਰੇ ਬੂਹੇ ਮੂਹਰੇ ਆ ਕੇ ਖੜੂੰਗੀ, ਇੱਥੇ ਕਰ ਦੇ, ਕਿਉਂਕਿ ਤੁਹਾਡੇ ਕੋਲ ਸੱਚਾਈ ਤਾਂ ਹੈ ਨਹੀਂ, ਤੁਹਾਡੇ ਕੋਲ ਸਿਰਫ ਕ੍ਰਾਈਮ ਹੈ, ਸਾਬਤ ਹੋ ਚੁੱਕਾ ਔਰ ਮੈਂ ਨਹੀਂ ਕੀਤਾ। ਮਾਨਯੋਗ ਹਾਈ ਕੋਰਟ 'ਚ ਹੋਇਆ। ਫਿਰ ਕਿੱਥੇ ਸਰ ਮੇਰੀ ਬਲੈਂਕਟ ਬੇਲ ਹੋਈ ਸੀ ਮਾਨਯੋਗ ਹਾਈ ਕੋਰਟ ਤੋਂ, ਮੈਨੂੰ ਰਾਈਟਸ ਮਿਲੇ ਸੀ, ਇਹ ਥਾਣੇਦਾਰ ਨੇ ਪੜ੍ਹ ਕੇ ਸੁੱਟ ਦਿੱਤੇ। ਨੈਵਰ ਮਾਈਂਡ, ਕਦੀ ਮੈਨੂੰ ਮੁਕਤਸਰ ਸਾਹਿਬ ਚੱਕ ਕੇ ਲੈ ਜਾਓ ਜੀ, ਉੱਥੇ ਪੰਦਰਾਂ ਲੱਖ ਦਾ ਸੌਦਾ ਕਰ ਦਿਓ, ਕਦੀ ਜਗਾਧਰੀ ਲੈ ਜਾਓ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੋਪੜ, ਪਤਾ ਨਹੀਂ ਇਹਨਾਂ ਨੂੰ ਕਿੱਥੇ ਕਿੱਥੇ ਭਜਾਇਆ। ਬਟ ਕਾਨੂੰਨ ਨੇ ਔਰ ਓਨੈਸਟ ਅਫਸਰਾਂ ਨੇ ਮੈਨੂੰ ਕਲੀਨ ਚਿੱਟ ਦਿੱਤੀ। ਇਹਦੇ 'ਚ ਇਹਨਾਂ ਨੂੰ ਕਾਹਦੀ ਤਕਲੀਫ ਆ ਮੇਰਾ ਮਰਡਰ ਕਰਨ ਦੀ? ਅਗਰ ਮੇਰਾ ਕੋਈ ਨੁਕਸਾਨ ਹੁੰਦਾ, ਇਹ ਜਿਹੜਾ ਹੈੱਡਕੁਆਟਰ ਹੈ ਇਹ ਜ਼ਿੰਮੇਦਾਰ ਹੋਊਗਾ, ਕਿਉਂਕਿ ਇਹ ਜਿਹੜੇ ਕ੍ਰਿਮੀਨਲਸ ਆ ਉਹ ਤੇ ਇਹਨਾਂ ਦੇ ਅੰਡਰ ਆ।
ਹੁਣ ਤੁਹਾਡੀ ਮੁੱਖ ਮੰਗ ਕੀ ਹੈ?
ਮੇਰੀ ਮੁੱਖ ਮੰਗ ਇਹ ਆ ਕਿ ਅਗਰ ਮੇਰਾ ਕੋਈ ਨੁਕਸਾਨ ਹੋਏ, ਮੈਂ ਲੜਾਈ ਲੜੀ ਆ ਲੌਫੁਲੀ ਕਾਨੂੰਨ ਦੇ ਤਹਿਤ। ਹੁਣ ਤੀਹ ਤਰੀਕ ਤੱਕ ਮੈਂ ਇਹਨਾਂ ਨੂੰ, ਸਰ ਮੈਂ ਘਰ ਨੂੰ ਜਾਣਾ ਆ, ਮੈਂ ਬਿਮਾਰ ਹਾਂ, ਮੇਰਾ ਇਲਾਜ ਵੀ ਉੱਥੇ ਚੱਲਦਾ ਫਰਾਂਸ ਹੀ, ਨਹੀਂ ਜਾਣ ਦਿੰਦੇ, ਨਹੀਂ ਜਾਣ ਦਿੰਦੇ। ਮੇਰਾ ਮਰਡਰ ਕਰਨ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਡੀਜੀਪੀ ਸਾਹਿਬ ਨੂੰ ਬੇਨਤੀ ਆ, ਮੇਰਾ ਸਮਾਨ ਮੈਨੂੰ ਵਾਪਿਸ ਕਰੋ ਜੋ ਸਾਬਤ ਹੋ ਚੁੱਕਾ। ਜੇ ਮੈਂ ਝੂਠ ਬੋਲਦੀ ਆ, ਮੈਂ ਸਾਹਮਣੇ ਫੇਸ ਟੂ ਫੇਸ ਸਾਹਮਣੇ ਖੜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਹੈ ਐਨ ਆਰ I ਦੀ, ਪੀੜਤ ਐਨ ਆਰ I ਦੀ ਆਵਾਜ਼ ਰੱਬ ਵਰਗੇ ਸਰੋਤਿਆਂ ਤੱਕ, ਘਰ ਤੱਕ ਤੇ ਜਿਹੜੇ ਪ੍ਰਸ਼ਾਸਨਿਕ ਅਫਸਰ ਨੇ, ਅਧਿਕਾਰੀ ਨੇ, ਉੱਚ ਅਧਿਕਾਰੀ ਨੇ ਤੇ ਸਾਡੀਆਂ ਸਰਕਾਰਾਂ ਨੇ, ਉਹ ਉਹਨਾਂ ਤੱਕ ਆਵਾਜ਼ ਤੁਸੀਂ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ ਤੇ ਰੋਲ ਅਦਾ ਕਰ ਰਹੇ ਹੋ। ਤੇ ਗੱਲ ਕਰ ਲਈਏ ਅੱਜ ਐਨ ਆਰ I ਬੀਬੀ ਜੋਗਿੰਦਰ ਕੌਰ ਸੰਧੂ ਜੋ ਆਪਣੀ ਹੱਡ ਬੀਤੀ ਦੱਸਣ ਲੱਗੀ ਹੈ। ਇੱਕੀ ਸਾਲ ਤੋਂ ਦੇਖੋ ਲੜਾਈ ਲੜ ਰਹੇ ਪਚੱਤਰ ਸਾਲਾਂ ਉਮਰ 'ਚ, ਪਚੱਤਰ ਸਾਲਾਂ ਉਮਰ 'ਚ ਬੀਬੀ ਇੱਕੀ ਸਾਲ ਤੋਂ ਲੜਾਈ ਲੜ ਰਹੇ ਨੇ। ਸਰਕਾਰਾਂ ਚੇਂਜ ਹੋਈਆਂ, ਡੀਜੀਪੀ ਚੇਂਜ ਹੋਏ, ਏਡੀਜੀਪੀ ਚੇਂਜ ਹੋਏ, ਪ੍ਰਸ਼ਾਸਨ ਚੇਂਜ ਹੋਏ, ਐਸਐਸਪੀ, ਪਰ ਲੇਕਿਨ ਪੰਤਾਲਾ ਉੱਥੇ ਤਾਂ ਉੱਥੇ ਖੜਿਆ। ਬੀਬੀ ਨੂੰ ਕਿਸੇ ਵੀ ਸਰਕਾਰ ਨੇ, ਚਾਹੇ ਉਹ ਅਕਾਲੀ ਦਲ ਦੀ ਹੋਵੇ ਜਾਂ ਕਾਂਗਰਸ ਦੀ ਸਰਕਾਰ ਹੋਵੇ, ਅੱਜ ਆਮ ਆਦਮੀ ਪਾਰਟੀ ਦੀ ਚਾਰ ਸਾਲ ਲਗਭਗ ਹੋਣ ਵਾਲੇ ਹੈ, ਕਿਤੇ ਵੀ ਨਿਆਂ ਇਨਸਾਫ ਨਹੀਂ ਮਿਲਿਆ ਕਿਤੇ ਕਿਰਨ ਜਾਗੀ। ਤੇ ਕਿਵੇਂ ਪੁਲਿਸ ਜਿਹੜੀ ਹੈ ਕਬਜ਼ਾ ਕਰਨ ਨਾਲ ਖੜ ਕੇ ਕਿਵੇਂ ਲੁੱਟਦੀ ਹੈ। ਐਸਐਚਓ ਇਹ ਰਕੇਸ਼ ਕੁਮਾਰ ਐਸਐਚਓ ਹੈ, ਦੋ ਹਜ਼ਾਰ ਪੰਜ ਚ ਜਦੋਂ ਬੀਬੀ ਨੂੰ ਫੜਦਾ ਹੈ, ਗ੍ਰਿਫਤਾਰ ਕਰਦਾ, ਇਹਦੀਆਂ ਮੁੰਦੀਆਂ ਉਤਾਰ ਲੈਂਦਾ, ਇਹਦੇ ਜਿਹੜੇ ਹੈਗੇ ਮੋਬਾਈਲ ਖੋਹ ਲੈਂਦਾ, ਗੱਡੀ ਖੋਹ ਲੈਂਦਾ, ਗਹਿਣੇ ਖੋਹ ਲੈਂਦਾ, ਜਿਹਦਾ ਗਨਮੈਨ, ਇਸੇ ਦਾ ਗਨਮੈਨ ਇੱਕ ਬਿਆਨ ਦੇ ਰਿਹਾ ਵੀ ਮੇਰੇ ਸਾਹਮਣੇ ਜਿਹੜੀ ਖੋਹ ਹੋਈ ਹੈ ਜੀ, ਮੇਰੇ ਸਾਹਮਣੇ ਹੋਈ ਹੈ। ਇਹਦੇ ਤੇ ਐਫ ਆਈ ਆਰ ਦਰਜ ਹੋਈ, ਪਰਚਾ ਦਰਜ ਹੋਇਆ, ਪਰ ਲੇਕਿਨ ਉਹਦੀ ਨਾ ਮੁੜ ਕੇ ਰਿਕਵਰੀ ਹੋਈ, ਨਾ ਉਹਨੂੰ ਅਰੈਸਟ ਕਰਿਆ, ਨਾ ਵਾਸਤਾ, ਸਿਰਫ ਇੱਕ ਫਾਰਮੈਲਿਟੀ ਵਾਸਤੇ ਪਰਚਾ ਕਰਤਾ। ਤੇ ਇਸੇ ਤਰ੍ਹਾਂ ਗੱਲ ਕਰ ਲਈਏ ਇੱਕ ਡੀਐਸਪੀ ਮੋਹਨ ਲਾਲ ਦੀ। ਇਸੇ ਕੇਸ 'ਚ ਬੀਬੀ ਦੇ ਖਿਲਾਫ ਇੱਕ ਡੀਐਸਪੀ ਮੋਹਨ ਲਾਲ ਨੇ ਫਰਜ਼ੀ ਬਿਆਨ ਕਰਾ ਕੇ ਆਪੇ ਸਾਈਨ ਕਰਕੇ ਇਹਨਾਂ ਨੂੰ ਫਸਾਇਆ, ਕਈ ਕੇਸਾਂ 'ਚ ਉਲਝਾਇਆ। ਪਰ ਲੇਕਿਨ ਜਦੋਂ ਹੁਣ ਇੱਕ ਸੌ ਛਪੰਜਾ ਤਿੰਨ ਚ ਪ੍ਰਾਈਵੇਟ ਕੰਪਲੇਂਟ ਲੁਧਿਆਣੇ ਪਾਈ ਤਾਂ ਉੱਥੇ ਰਿਕਾਰਡ ਮੰਗਾਇਆ ਗਿਆ, ਸੀਪੀ ਨੂੰ ਆਰਡਰ ਹੋਏ, ਕਮਿਸ਼ਨਰ ਨੂੰ ਲੁਧਿਆਣੇ ਨੂੰ ਰਿਕਾਰਡ ਦੀ ਪੇਸ਼ ਕੀਤਾ, ਫਿਰ ਪੰਜ ਹਜ਼ਾਰ ਜੁਰਮਾਨਾ ਹੋਇਆ ਉਹਨਾਂ ਨੂੰ, ਪੰਜ ਹਜ਼ਾਰ ਜੁਰਮਾਨਾ ਹੋਇਆ। ਤੇ ਹੁਣ ਅਰੈਸਟ ਵਾਰੰਟ ਦੇ ਡੀਐਸਪੀ ਦੇ ਜਿਹੜੇ ਅਰੈਸਟ ਵਾਰੰਟ ਹੋਏ ਵੇ ਆ, ਤਾਂ ਹੁਣ ਸਾਨੂੰ ਜਿਹੜਾ ਹੈ ਬੀਬੀ ਨੂੰ ਉਮੀਦ ਹੈ, ਕੁਛ ਜਾਗੀ ਹੈ, ਤਾਂ ਕਿ ਜਿਹੜੀ ਕੋਰਟ ਰਾਹੀਂ ਕੁਛ ਨਾ ਕੁਛ ਰਿਲੀਫ ਮਿਲ ਸਕਦੀ ਹੈ। ਪਰ ਇੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਸਾਰੇ ਰਲੇ ਵੇ, ਭੂ ਮਾਫੀਆ ਰਲੇ ਵੇ, ਉਹ ਇੱਕ ਬਹੁਤ ਵੱਡੀ ਲੁੱਟ ਹੋ ਰਹੀ ਹੈ। ਜਿਹੜੀ ਸਾਡੀ ਸਰਕਾਰ ਕਹਿੰਦੀ ਸੀ, ਪੰਜਾਬ ਸਰਕਾਰ, ਬਈ ਜਿਹੜੇ ਐਨ ਆਰ ਆਈ ਬਾਹਰੋਂ ਵਿਦੇਸ਼ ਤੋਂ ਆ ਕੇ ਇੱਥੇ ਨੌਕਰੀਆਂ ਮੰਗਣਗੇ, ਰੁਜ਼ਗਾਰ ਮੰਗਣਗੇ, ਕੰਮਕਾਰ ਮੰਗਣਗੇ, ਪਰ ਸਾਡੇ ਪੰਜਾਬੀ ਵੀਰ, ਪੰਜਾਬੀ ਐਨ ਆਰ ਆਈ ਦੇਖੋ ਕਿਵੇਂ ਤੰਗ ਪਰੇਸ਼ਾਨ ਹੋ ਰਹੇ ਨੇ, ਆਪਣੇ ਪਰਿਵਾਰ ਉੱਥੇ ਰੁਲ ਰਹੇ ਨੇ। ਤੇ ਬੀਬੀ ਦਾ ਜਿਹੜਾ ਬੇਟਾ ਹੈ ਉਹ ਵੀ ਸੀਨੀਅਰ ਅਫਸਰ, ਪੁਲਿਸ ਅਫਸਰ, ਚੰਗੀ ਤਰ੍ਹਾਂ ਫਰਾਂਸ 'ਚ ਸੀਨੀਅਰ ਅਫਸਰ ਹੈ। ਜਦੋਂ ਅਜਿਹੇ ਬੰਦਿਆਂ ਦੀ ਨਾ ਹੀ ਸੁਣਵਾਈ ਹੁੰਦੀ ਤਾਂ ਸੋ ਕਿ ਜਾਣ ਤਾਂ ਕਿੱਥੇ ਜਾਣ। ਇਹਨਾਂ ਨੂੰ ਉਲਝਾਇਆ ਗਿਆ, ਇਹਨਾਂ ਦੀ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਉਹ ਟੈਨਸ਼ਨ 'ਚ ਪਾ ਕੇ ਬੁਰੀ ਹਾਲਤ ਕਰੀ ਪਈ ਹੈ। ਤੇ ਜਿਹੜੀ ਸਾਡੀ ਸਰਕਾਰ ਹਰ ਰੋਜ਼ ਲੋਕਾਂ ਨੂੰ ਘਰੇ ਬੈਠੇ ਸੁੱਖ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ ਤੇ ਬਹੁਤ ਵੱਡੇ ਵੱਡੇ ਦਾਅਵੇ, ਜੇ ਕੋਈ ਚੋਰ ਫੜ ਲਿਆ ਕਿਸੇ ਬੱਚੇ ਕੋਲ ਤੋਂ ਗਲਤੀ ਹੋ ਕੇ ਮੋਬਾਈਲ ਚੱਕ ਲੈਂਦਾ ਦੋ ਹਜ਼ਾਰ ਨੂੰ, ਸ਼ਾਮ ਨੂੰ ਕੁੱਟ ਕੇ ਜੇਲ੍ਹ 'ਚ ਭੇਜ ਦਿੰਦੇ ਆ। ਪਰ ਲੇਕਿਨ ਇਹਦੀਆਂ ਕੋਠੀਆਂ ਤੇ ਕਬਜ਼ਾ ਹੋਇਆ, ਪਲਾਟਾਂ ਤੇ ਕਬਜ਼ਾ ਹੋਇਆ, ਲੁੱਟ ਹੋਈ, ਪੁਲਿਸ ਨੇ ਲੁੱਟ ਕਰੀ ਹੈ, ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੀਆਂ ਪ੍ਰਮੋਸ਼ਨਾਂ ਹੋਈਆਂ, ਕਾਰਵਾਈ ਨਹੀਂ ਹੋਈ। ਜਿਹੜੇ ਐਸ ਐਚ ਓ ਸੀ ਉਹ ਐਸ ਪੀ ਡੀਐਸਪੀ ਬਣ ਗਏ, ਜਿਹੜੇ ਡੀਐਸਪੀ ਸੀ ਉਸ ਸਮੇਂ ਐਸਪੀ ਬਣ ਗਏ। ਉਹਨਾਂ ਦੀਆਂ ਪ੍ਰਮੋਸ਼ਨਾਂ ਹੁੰਦੀਆਂ, ਨਾ ਕਿ ਪੰਜਾਬ 'ਚ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ। ਇਹ ਤੁਹਾਡੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਬੀਬੀ ਕਹਿ ਰਹੀ, ਅਗਲਾ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕਰਿਆ ਜਾਊਗਾ ਜੇਕਰ ਇਹ ਨਾ ਸਰਕਾਰ ਨੇ, ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਸੁਣਵਾਈ ਕਰੀ। ਇਹਨਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਜਿਹੜੇ ਚੋਰ ਠੱਗ ਨੇ ਪੁਲਿਸ ਵਾਲੇ, ਜਿਹੜੇ ਪੁਲਿਸ ਵਾਲਿਆਂ ਦੇ ਖਿਲਾਫ ਸਾਡੇ ਕੋਲੇ, ਬੀਬੀ ਕੋਲੇ ਸਾਰੇ ਪਏ ਨੇ, ਸਬੂਤ ਪਏ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਕਿ ਬੀਬੀ ਨੂੰ ਨਿਆਂ ਇਨਸਾਫ ਮਿਲ ਸਕੇ, ਲੋਕਾਂ ਦਾ ਵਿਸ਼ਵਾਸ ਪੁਲਿਸ ਪ੍ਰਤੀ, ਸਰਕਾਰ ਪ੍ਰਤੀ ਬਣਿਆ ਰਹੇ।
ਤੁਹਾਡੀ ਹੁਣ ਤੱਕ ਕੋਈ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ? ਕਿਉਂਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਨੋ ਟੋਲਰੈਂਸ, ਜ਼ੀਰੋ ਟੋਲਰੈਂਸ ਤੇ ਕੰਮ ਕਰਦੇ ਹਾਂ।
ਹੁਣ ਮੈਂ ਕਿਹਾ ਜੀ, ਬੀਬੀ ਐਨ ਆਰ ਆਈ ਜਿਹੜਾ ਮੰਤਰੀ ਸੀ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਦੇ ਕੋਲ ਦੋ ਚਾਰ ਵਾਰੀ ਜਾਇਆ, ਇਹਨਾਂ ਨੇ ਸੰਮੇਲਨ ਰੱਖਿਆ, ਐਨ ਆਰ ਆਈ ਇਕੱਠੇ ਕਰੇ, ਪਰ ਮੇਰੇ ਕੋਲੇ ਘੱਟੋ ਘੱਟ ਪੰਜਾਹ ਐਨ ਆਰ ਆਈ, ਇਹਨਾਂ ਤੋਂ ਇਲਾਵਾ ਪੰਜਾਹ ਐਨ ਆਰ ਆਈ ਸਾਡੇ ਨਾਲ ਹੋਰ ਆਉਂਦੇ ਜਿਹੜੇ ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਹੈ। ਇਹ ਲੁਧਿਆਣੇ ਤੋਂ ਹੈ, ਕੋਈ ਕਪੂਰਥਲੇ ਤੋਂ ਹੈ, ਕੋਈ ਅੰਮ੍ਰਿਤਸਰ ਤੋਂ ਹੈ, ਕੋਈ ਜ਼ਿਲ੍ਹਾ ਜਲੰਧਰ ਤੋਂ ਹੈ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਕਾਫੀ ਜਿਹੜੇ ਐਨ ਆਰ ਆਈ ਆ ਔਰ ਹਰ ਰੋਜ਼ ਸਾਨੂੰ ਫੋਨ ਕਰਦੇ ਆ, ਕਹਿੰਦੇ ਅਸੀਂ ਖੱਜਲ ਖੁਆਰ ਹੋ ਰਹੀ, ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਬਹੁਤ ਜਿਹੜੇ ਪੀੜਤ ਲੋਕ ਨੇ, ਕੋਈ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ ਹੈ। ਸਰਕਾਰ ਦੀਆਂ ਸਿਰਫ ਸ਼ੋਸ਼ੇਬਾਜ਼ੀਆਂ ਤੇ ਐਡ ਹੈ, ਵੱਡੇ ਵੱਡੇ ਬੋਰਡ ਲੱਗੇ ਨੇ ਕਰਪਸ਼ਨ ਨੂੰ ਖਤਮ ਕਰਨ ਵਾਸਤੇ, ਸਭ ਕਾਸ ਵਾਸਤੇ। ਸਾਡੇ ਕੋਲੇ ਲੱਖਾਂ ਉਦਾਹਰਨ ਪਈ ਹੈ ਜਿਹੜੀ ਅਫਸਰਾਂ ਦੇ ਖਿਲਾਫ ਜਿਹੜੀ ਅਫਸਰ ਕਰਪਸ਼ਨ ਕਰ ਰਹੇ। ਇੱਥੇ ਤੱਕ ਕਿ ਸਾਡੇ ਕੋਲੇ ਸੌ ਡੇਢ ਸੌ ਹਲਫੀਆ ਬਿਆਨ ਜਿਵੇਂ ਪੁਲਿਸ ਜਮ੍ਹਾਂ ਤਲਾਸ਼ੀ 'ਚ ਪੈਸੇ ਲੈ ਲੈਂਦੀ ਹੈ, ਬਟੂਏ 'ਚ ਕੱਢ ਲੈਂਦੀ ਹੈ, ਉਹਦੀ ਜਮ੍ਹਾਂ ਤਲਾਸ਼ੀ ਦੇ ਪੈਸੇ ਨਹੀਂ ਵਾਪਸ ਕਰਦੀ, ਕੋਈ ਕੁਝ ਨਹੀਂ ਵਾਪਸ ਕਰਦਾ। ਸਾਡੇ ਕੋਲੇ ਹਲਫੀਆ ਬਿਆਨ ਪਏ ਆ ਬਹੁਤ ਸਾਰੇ ਬੰਦਿਆਂ ਦੇ। ਜੇ ਕਿਸੇ ਵੀ ਮੇਰੇ ਵੀਰ ਨੇ ਤੁਹਾਡੇ ਰਾਹੀਂ ਸੁਣਦਾ ਹੋਏ, ਕਿਸੇ ਅਫਸਰ ਨੇ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਦੇਖਣਾ ਹੋਵੇ ਤਾਂ ਸਾਡੇ ਕੋਲੇ ਰਿਕਾਰਡ ਦੇ ਸਕਦੇ ਹਾਂ ਅਸੀਂ ਕਰਪਸ਼ਨ ਦਾ।
ਧਾਲੀਵਾਲ ਸਾਹਿਬ ਨੂੰ ਤੁਸੀਂ ਮਿਲੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਧਾਰੀਵਾਲ ਸਾਹਿਬ ਨੂੰ ਬੀਬੀ ਮਿਲੀ ਸੀ, ਉਹਨਾਂ ਨੇ ਆਰਡਰ ਕਰਤਾ ਥੱਲੇ ਅਫਸਰਾਂ ਨੂੰ। ਅਫਸਰ ਉਸੇ ਕੋਲ ਜਿਹੜੇ ਬੰਦੇ ਫਰਾਡ ਕਰਦੇ ਨੇ, ਜਿਵੇਂ ਡੀਜੀਪੀ ਸਾਹਿਬ ਨੂੰ ਭੇਜਦੇ, ਇਹ ਐਨ ਆਰ ਆਈ ਵਿੰਗ 'ਚ ਉਹ ਬੰਦੇ ਬੈਠੇ ਪ੍ਰਮੋਸ਼ਨਾਂ ਲੈ ਕੇ ਜਿਹਨੇ ਜਿਹੜੇ ਦੋਸ਼ੀ ਹੈਗੇ, ਜਿਹੜੇ ਪਹਿਲਾਂ ਦੋਸ਼ੀ ਸੀ ਇਸ ਕੇਸ 'ਚ ਦੋ ਹਜ਼ਾਰ ਪੰਜ 'ਚ, ਉਹ ਹੁਣ ਅਫਸਰ ਬਣ ਕੇ ਉਹ ਸੀਟਾਂ ਤੇ ਬੈਠੇ। ਦੱਸੋ ਸਾਨੂੰ ਕੀ ਇਨਸਾਫ ਮਿਲੂਗਾ? ਕੌਣ ਇਨਕੁਆਇਰੀ ਕਰੂਗਾ? ਉਹਨਾਂ ਕੋਲੇ ਦੁਬਾਰੇ ਫਿਰ ਭੇਜ ਦਿੰਦੇ ਇਹ।
ਤੁਹਾਡੀ ਮੁੱਖ ਮੰਗ ਕੀ ਹੈ? ਪੈਸਾ ਵਾਪਸ।
ਸਾਡੀ ਮੁੱਖ ਮੰਗ ਹੈ ਵੀ ਬੀਬੀ ਨੂੰ ਇਹਨੂੰ ਦੋ ਚਾਰ ਦਿਨ ਚ, ਹਫ਼ਤੇ 'ਚ ਜਿਵੇਂ ਬੀਬੀ ਨੇ ਟਾਈਮ ਦਿੱਤਾ, ਉਹ ਤਾਂ ਸਾਡਾ ਚੱਲ ਰਿਹਾ ਕੋਰਟ 'ਚ ਦਾ ਸਾਡਾ ਮੈਟਰ ਚੱਲ ਰਿਹਾ ਜੀ ਕੋਰਟ 'ਚ ਦਾ। ਆਹ ਸਾਡਾ ਜਿਹੜਾ ਡੀਐਸਪੀ ਹੈ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਸਾਡਾ ਪੰਜਾਬ ਸਰਕਾਰ ਅੱਗੇ ਬੇਨਤੀ ਹੈ, ਇਸ ਡੀਐਸਪੀ ਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਅਰੈਸਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਵੇ। ਤੇ ਦੂਜਾ ਜਿਹੜਾ ਇਹ ਐਸਐਚਓ ਡਾਕਾ ਮਾਰਨ ਵਾਲਾ ਬੀਬੀ ਦਾ ਮੁੰਦੀਆਂ, ਮੋਬਾਈਲ, ਛੱਲੇ ਹੋਏ ਆ ਸਭ ਕੁਝ, ਇਹਦੇ ਖਿਲਾਫ, ਇਹ ਦੋਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਹੋ ਜਾਏ ਤਾਂ ਬੀਬੀ ਨੂੰ ਨਿਆਂ ਇਨਸਾਫ ਮਿਲ ਸਕਦਾ ਹੈ।
ਇਹ ਐਸ ਐਚ ਓ ਇਸ ਟਾਈਮ ਕਿੱਥੇ ਡਿਊਟੀ ਤੇ ਹੈ?
ਐਸਐਚਓ ਪਤਾ ਨਹੀਂ ਹੁਣ ਅੱਗੇ ਤੋਂ ਅੱਗੇ ਇਹਨਾਂ ਦੀ ਬਦਲੀ ਹਰ ਛੇ ਮਹੀਨੇ ਬਾਅਦ ਹੁੰਦੀ ਹੈ। ਅਸੀਂ ਹੁਣ ਕਿੱਥੇ ਕਿੱਥੇ ਲੱਭਦੇ ਫਿਰੀਏ ਪੰਜਾਬ 'ਚ, ਪਤਾ ਨਹੀਂ ਕਿਹੜੇ ਜ਼ਿਲ੍ਹੇ 'ਚ ਹੋਊ, ਪਰ ਲੇਕਿਨ ਉਹਦਾ ਬੈਲਟ ਨੰਬਰ ਜਿਹੜਾ ਸਾਰਾ ਕੁਛ ਹੈ, ਜਦੋਂ ਪੁਲਿਸ ਲੱਭਣ ਦਵਾਉਂਦੀ ਹੈ ਜਾਂ ਪ੍ਰਸ਼ਾਸਨ, ਨੌਕਰੀ ਵਾਲਾ ਬੰਦਾ ਤਾਂ ਕਿਤੇ ਜਾ ਹੀ ਨਹੀਂ ਸਕਦਾ, ਉਹਦਾ ਸਾਰਾ ਰਿਕਾਰਡ ਉਹਦਾ ਔਨ ਰਿਕਾਰਡ ਪਿਆ, ਉਹ ਕਿਤੇ ਨਹੀਂ ਭੱਜ ਸਕਦਾ। ਜੇ ਅਰੈਸਟ ਕਰਨਾ ਹੋਵੇ ਤਾਂ ਪੁਲਿਸ ਨੂੰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਜੇ ਪੰਜਾਬ ਪੁਲਿਸ ਕੰਮ ਕਰਨਾ ਚਾਹੇ ਤਾਂ ਇਹ ਧਰਤੀ ਚੋਂ ਵੀ ਬੰਦਾ ਕੱਢ ਸਕਦੀ ਹੈ। ਜੇ ਇਹਨਾਂ ਨੇ ਅੱਖਾਂ ਮੀਟਣੀਆਂ ਤਾਂ ਜਿੰਨਾ ਮਰਜ਼ੀ ਠੱਗੀ ਠੋਰੀ ਵਾਲਾ ਹੋਏ, ਅੱਖਾਂ ਵੀ ਬੰਦ ਕਰ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਜਿਹੜੇ ਪ੍ਰੈਸ ਵਾਲੇ ਵੀਰਾਂ ਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਜਿਹੜੀ ਹੈ ਐਨ ਆਰ ਆਈ ਬੀਬੀ ਜੋਗਿੰਦਰ ਕੌਰ ਸੰਧੂ ਜੋ ਲੁਧਿਆਣੇ ਤੋਂ ਆਏ ਨੇ ਤੇ ਇਹਨਾਂ ਦੀ ਜਿਹੜੀ ਹੱਡ ਬੀਤੀ ਹੈ ਉਹ ਆਪਣੀ ਪ੍ਰੈਸ ਰਾਹੀਂ ਦੱਸ ਰਹੇ ਨੇ। ਤੇ ਮਾਨਯੋਗ ਸਰਕਾਰਾਂ, ਸਾਡੀਆਂ ਪੰਜਾਬ ਦੀ ਸਰਕਾਰ ਹੈ, ਕਿਸੇ ਵੀ ਪਾਰਟੀ ਦੀ ਸਰਕਾਰ ਹੋਈ, ਜਿਵੇਂ ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਤੇ ਬੀਬੀ ਇੱਕੀ ਸਾਲਾਂ ਤੋਂ ਲੜਾਈ ਲੜ ਰਹੀ ਹੈ, ਜਿਨ੍ਹਾਂ ਦੀ ਕੋਠੀਆਂ ਦੇ ਪਲਾਟਾਂ ਦੇ ਨਜਾਇਜ਼ ਕਬਜ਼ੇ ਹੁੰਦੇ ਨੇ ਤੇ ਉੱਥੇ ਜਿਹੜੇ ਨਜਾਇਜ਼ ਕਬਜ਼ੇ ਕਰਨ ਵਾਲੇ ਆ ਉਹ ਕੁਝ ਪੁਲਿਸ ਅਫਸਰਾਂ ਨਾਲ ਮਿਲ ਕੇ, ਜਿਵੇਂ ਪੁਲਿਸ ਦੀ ਸਹਿ ਤੇ ਕਬਜ਼ੇ ਹੁੰਦੇ ਨੇ। ਜਿਵੇਂ ਬੀਬੀ ਦਾ ਦੋ ਹਜ਼ਾਰ ਪੰਜ ਤੋਂ ਜਿਹੜਾ ਮੈਟਰ ਚੱਲ ਰਿਹਾ, ਦੋ ਹਜ਼ਾਰ ਪੰਜ 'ਚ ਇਹਨਾਂ ਦੀ ਕੋਠੀਆਂ ਤੇ ਕਬਜ਼ਾ ਹੁੰਦਾ ਹੈ, ਕੋਠੀਆਂ ਤੇ ਕਬਜ਼ਾ ਕਰਦਾ ਇੱਕ ਐਸਐਚਓ। ਜਦੋਂ ਬੀਬੀ ਨੂੰ ਫੜਦਾ ਹੈ, ਗ੍ਰਿਫਤਾਰ ਕਰਦਾ, ਅਰੈਸਟ ਕਰਦਾ ਹੈ, ਗਲਤ ਇਹਨਾਂ ਦੀ ਪਰਚੇ ਦਰਜ ਕਰਕੇ, ਇਹਨਾਂ ਤੋਂ ਹੀ ਪਰਚੇ ਦਰਜ ਕਰਕੇ ਇਹ ਐਸਐਚਓ ਫੜਦਾ ਹੈ, ਗ੍ਰਿਫਤਾਰ ਕਰਦਾ, ਜਿਨ੍ਹਾਂ ਦੀ ਮੁੰਦੀਆਂ, ਗਹਿਣੇ ਤੇ ਮੋਬਾਈਲ, ਗੱਡੀ ਖੋਹ ਲੈਂਦਾ, ਸਭ ਕੁਝ ਖੋਹ ਲੈਂਦਾ, ਜਿਸ ਦੇ ਬਿਆਨ ਇਹਨਾਂ ਦੀ ਗਨਮੈਨ, ਇਹਨਾਂ ਦੇ ਗਨਮੈਨ ਹੈ ਕਰਮਜੀਤ ਸਿੰਘ ਸ਼ਾਇਦ, ਉਹਨਾਂ ਨੇ ਬਿਆਨ ਦਿੱਤਾ ਵੀ ਹਾਂ ਮੇਰੇ ਸਾਹਮਣੇ ਸਾਰੀ ਜਿਹੜੀ ਇਹ ਲੁੱਟ ਖੋਹ ਹੋਈ ਹੈ, ਮੇਰੇ ਸਾਹਮਣੇ ਹੋਈ ਹੈ ਇਸ ਤਰ੍ਹਾਂ, ਤਾਂ ਕਿ ਇਸ ਐਸਐਚਓ ਦੇ ਇੱਕ ਪਰਚਾ ਦਰਜ ਵੀ ਹੋਇਆ ਗਹਿਣੇ ਹੋਣ ਦਾ, ਪਰ ਲੇਕਿਨ ਪਰਚਾ ਦਰਜ ਹੋ ਗਿਆ, ਉਹ ਤੋਂ ਬਾਅਦ ਕੋਈ ਵੀ ਕਾਰਵਾਈ, ਰਿਕਵਰੀ, ਅੰਦਰ ਜੇਲ੍ਹ 'ਚ ਕੋਈ ਗੱਲਬਾਤ ਨਹੀਂ ਹੋਈ, ਉਹ ਤੋਂ ਬਾਅਦ ਫੇਰ ਇਸੇ ਤਰ੍ਹਾਂ ਹੋ ਗਿਆ। ਦੂਜੀ, ਜਦੋਂ ਬੀਬੀ ਨੂੰ ਝੂਠੇ ਕੇਸਾਂ 'ਚ ਫਸਾਇਆ ਗਿਆ ਡੀਐਸਪੀ ਮੋਹਨ ਲਾਲ ਵੱਲੋਂ, ਆਪੇ ਹੀ ਬੀਬੀ ਜੀ ਦਾ ਬਿਆਨ ਬਣਾ ਲੈਂਦੇ, ਐਨ ਆਰ ਆਈ ਦਾ ਆਪਣਾ ਬਿਆਨ ਬਣਾ ਕੇ ਕਿਤੇ ਪੇਸ਼ ਕਰ ਦਿੰਦੇ। ਇਹਨਾਂ ਨੂੰ ਜਿਹੜਾ ਝੂਠੇ ਕੇਸਾਂ 'ਚ ਉਲਝਾਇਆ ਗਿਆ, ਉਲਝਾ ਕੇ ਅੱਠ ਦਸ ਸਾਲ ਬੀਬੀ ਦੇ ਉਹਨਾਂ ਕੇਸਾਂ 'ਚ ਬਰੀ ਹੋਣ 'ਚ ਲੱਗੇ।
ਉਸ ਡੀਐਸਪੀ ਦੇ ਖਿਲਾਫ ਹੁਣ ਜਿਹੜਾ ਮਾਨਯੋਗ ਅਦਾਲਤ 'ਚ ਲੁਧਿਆਣਾ ਕੇਸ ਪਾਇਆ, ਲੁਧਿਆਣਾ ਨੇ ਕੇਸ ਕਾਰਵਾਈ ਕਰਦਿਆਂ ਉਹਨਾਂ ਨੇ ਸੀਪੀ ਕਮਿਸ਼ਨਰ ਨੂੰ ਆਰਡਰ ਕਰਿਆ ਲੁਧਿਆਣੇ ਨੂੰ ਵੀ ਇਸ ਡੀਐਸਪੀ ਦਾ ਸਾਰਾ ਰਿਕਾਰਡ ਪੇਸ਼ ਕਰੋ ਤੇ ਉਸ ਡੀਐਸਪੀ ਨੂੰ ਪੇਸ਼ ਕਰੋ। ਜਦੋਂ ਡੀਐਸਪੀ ਦਾ ਮਤਲਬ ਜੁਰਮਾਨਾ ਵੀ ਹੋ ਜਾਂਦਾ ਕੋਰਟ ਵੱਲੋਂ, ਬਿਆਨ ਵਾਰੰਟ ਵੀ ਹੋ ਜਾਂਦੇ, ਜਦੋਂ ਨਹੀਂ ਪਹੁੰਚਦਾ ਉਹ ਡੀਐਸਪੀ, ਹੁਣ ਅਰੈਸਟ ਵਾਰੰਟ, ਡੀਐਸਪੀ ਦੇ ਅਰੈਸਟ ਵਾਰੰਟ ਹੋਏ ਸੀ ਤਾਂ ਕਿ ਇਹਨੂੰ ਅਰੈਸਟ ਕਰਕੇ ਪੇਸ਼ ਕੀਤਾ ਜਾਵੇ। ਦੇਖੋ ਕਿ ਡੀਐਸਪੀ ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਦਾ, ਕੋਰਟ ਦੇ ਸਮਰਾਂ ਨੂੰ ਨਹੀਂ ਮੰਨਦਾ, ਕੋਰਟ ਦੇ ਬਿਆਨਾਂ ਨੂੰ ਨਹੀਂ ਮੰਨਦਾ, ਕਿੱਡਾ ਕੋ ਡੀਐਸਪੀ ਢੀਠ ਹੋਊਗਾ। ਤੇ ਅਸੀਂ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਨੂੰ ਇਹੀ ਬੇਨਤੀ ਹੈ, ਜਿਹੜੇ ਇਹ ਅਫਸਰ ਜਿਨ੍ਹਾਂ ਨੇ ਬੀਬੀ ਨੂੰ ਪੀੜਤ ਕੀਤਾ, ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਉਹਨਾਂ ਦੇ ਗਹਿਣੇ ਗੱਟੇ ਲੁੱਟੇ, ਉਹਨਾਂ ਦੇ ਘੱਟੋ ਘੱਟ ਕਾਰਵਾਈ ਤੁਸੀਂ ਤਾਂ ਕਰ ਦਿਓ ਤਾਂ ਕਿ ਤੁਹਾਡਾ ਲੋਕਾਂ ਦਾ ਵਿਸ਼ਵਾਸ ਪੰਜਾਬ ਪੁਲਿਸ ਪ੍ਰਤੀ ਬਣਿਆ ਰਹੇ। ਉਹ ਕੰਮ ਕਿਹੜਾ ਜਿਹੜਾ ਪੰਜਾਬ ਪੁਲਿਸ ਨਹੀਂ ਕਰ ਸਕਦੀ? ਬਹੁਤ ਕੇਸ ਅਸੀਂ ਟਰੇਸ ਕਰਾਏ ਆ, ਰਿਕਵਰ ਕਰਾਏ ਆ, ਜਿਹੜੇ ਪੁਲਿਸ ਨੇ ਸਮਾਂ ਬੰਦ ਸਮਾਂ ਟਾਈਮ 'ਚ ਜਿਹੜੇ ਬੰਦ ਕੇਸ ਕੱਢੇ। ਪਰ ਜੇਕਰ ਇਹਨਾਂ ਨੂੰ ਚੋਰ ਭਜਾਣੇ ਹੋਣ, ਗੈਂਗਸਟਰ ਭਜਾਣੇ ਹੋਣ ਤੇ ਅੱਖਾਂ ਵੀ ਮੀਚ ਲੈਂਦੇ ਆ ਇਹ। ਅਸੀਂ ਉਹ ਅੱਖਾਂ ਮੀਚਣ ਵਾਲੇ ਅਫਸਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਲੋਕਾਂ ਪ੍ਰਤੀ ਤੁਹਾਡਾ ਵਿਸ਼ਵਾਸ ਬਣਿਆ ਰਹੇ, ਸਰਕਾਰ ਦਾ ਵਿਸ਼ਵਾਸ ਬਣਿਆ ਰਹੇ, ਐਨ ਆਰ I Bibi Joginder Kaur ਨੂੰ ਨਿਆਂ ਇਨਸਾਫ ਦਵਾਵੇ ਤੇ ਇਹਨਾਂ ਜਿਹੜੇ ਬੰਦਿਆਂ ਨੇ ਇਹਨਾਂ ਨਾਲ ਜਿਹੜੇ ਨਜਾਇਜ਼ ਕਬਜ਼ੇ ਕੀਤੇ, ਕੋਠੀਆਂ ਦੱਬੀਆਂ, ਪਲਾਟ ਦੱਬੇ, ਉਹਨਾਂ ਨਾਲ ਮਿਲ ਕੇ ਜਿਹੜੇ ਪੁਲਿਸ ਨੇ ਮਿਲ ਕਰੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਈ। ਹੁਣ ਬੀਬੀ ਨੂੰ ਕੁਝ ਨਿਆਂ ਇਨਸਾਫ ਦੀ ਕਿਰਨ ਜਾਗੀ ਹੈ ਜਦੋਂ ਕੋਰਟ ਨੇ ਡੀਐਸਪੀ ਤਲਬ ਕੀਤਾ ਜਿਹਦੇ ਸਿਰ ਤੇ ਸਾਰਾ ਕੁਝ ਹੈ। ਬੀਬੀ ਨੇ ਇਹਨਾਂ ਅਫਸਰਾਂ ਨੂੰ ਪਹਿਲਾਂ ਆਪ ਬਰੀ ਹੋਈ ਝੂਠਾ ਕੇਸਾਂ 'ਚ, ਫਿਰ ਇਹਨਾਂ ਨੇ ਮਾਨਹਾਨੀ ਦੇ ਕੇਸ ਹੁਣ ਕੱਲ੍ਹ ਅਫਸਰ ਤੇ ਪਾਏ ਹੋਏ ਆ। ਉਹ ਅਫਸਰ ਜਿਨ੍ਹਾਂ ਦੇ ਮਾਨਹਾਨੀ ਦੇ ਕੇਸ ਚੱਲ ਰਹੇ ਉਹ ਕਿਸੇ ਵੀ ਟਾਈਮ ਬੀਬੀ ਨਾਲ ਕੋਈ ਨਾ ਕੋਈ ਘਟਨਾ ਦੁਰਘਟਨਾ ਵਾਪਰ ਸਕਦੀ ਹੈ, ਐਕਸੀਡੈਂਟ ਕਰਾਉਣ, ਮਾਰਨ, ਮਰਡਰ ਮਰਡਰ ਕਰਨ। ਉਹਨਾਂ ਨੂੰ ਬੀਬੀ ਅਜਿਹੇ ਕੇਸਾਂ ਤੋਂ ਡਰਦੀ ਹੈ ਵੀ ਕਦੇ ਵੀ ਇਹ ਮੇਰੇ ਨਾਲ ਕੋਈ ਨਾ ਕੋਈ ਅਜਿਹੀ ਵਾਰਦਾਤ ਕਰਾ ਸਕਦੇ ਆ। ਅਸੀਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਤੇ ਬੀਬੀ ਜੋਗਿੰਦਰ ਕੌਰ ਐਨ ਆਰ I Joginder Kaur Sandhu ਨੂੰ ਲੁਧਿਆਣੇ ਤੋਂ ਆਏ ਨੇ, ਇਹਨਾਂ ਨੂੰ ਨਿਆਂ ਤੇ ਇਨਸਾਫ ਮਿਲੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਤੁਸੀਂ ਧਿਆਨ ਕਰੋ, ਇਹ ਲੋਕ ਰੁਲਦੇ ਫਿਰ ਰਹੇ ਸੜਕਾਂ ਤੇ, ਤਾਂ ਕਿ ਸਾਡੇ ਜਿਹੜਾ ਐਸ ਸੀ ਬੀ ਸੀ ਮਹਾਪੰਚਾਇਤ ਮੋਰਚਾ ਗਾ ਇਹਨਾਂ ਦਾ ਪੂਰਾ ਸਮਰਥਨ ਕਰਦਾ। ਸਾਡੇ ਨਾਲ ਹਰਨੇਕ ਸਿੰਘ ਜੀ ਮਲੋਆ, ਸਾਡੇ ਬਾਬੂ ਪ੍ਰਿੰਸੀਪਲ ਬਨਵਾਰੀ ਲਾਲ ਜੀ, ਵੇਦ ਪ੍ਰਕਾਸ਼ ਜੀ, ਸਾਰਾ ਮੋਰਚਾ ਇਹਨਾਂ ਦਾ ਸਮਰਥਨ ਕਰਦਾ ਤਾਂ ਕਿ ਬੀਬੀ ਨੂੰ ਜਦੋਂ ਤੱਕ ਨਿਆਂ ਇਨਸਾਫ ਨਹੀਂ ਮਿਲਦਾ ਅਸੀਂ ਪੂਰਾ ਡਟ ਕੇ ਜਿਹੜਾ ਇਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।